ਕਰੀ ਆ ਯਾਰ, ਸਾਨੂੰ ਉਸ ਗੱਲ ਨਾਲ ਕੋਈ ਮਤਲਬ ਨਹੀਂ।
ਵੀਡੀਓ ਬਣਾਉਣ ਦੇ ਤੂੰ ਨਹੀਂ ਨਾ ਸੋਚਿਆ ਵੀਡੀਓ ਬਣਾਉਣ ਦੀ ਤੇਰੀ।
ਤੇਰੇ ਵਾਲੀ ਵੀਡੀਓ ਕਿੰਨਿਆਂ ਦੇਖ ਲਈ? ਸਵਾ ਲੱਖ ਨੇ ਦੇਖ ਲਈ।
ਬਣਾ ਪਹਿਲਵਾਨ ਦੀ ਵੀਡੀਓ।
ਹਾਂ ਹਾਂ, ਚਾਲੂ ਰੱਖ।
ਕੁਰਸੀ ਦੇਤੀ, ਠੀਕ ਆ? ਪਤਾ ਨਹੀਂ ਕਿਹੜੀ ਹਵਾ ਤੁਰਿਆ ਫਿਰਦਾ।
ਅਸੀਂ ਤੁਸੀਂ ਜ਼ਿੰਮੇਵਾਰ ਹੈਗੇ ਬੰਦੇ ਦੇ। ਓਏ
ਜਾਣ ਨਾ ਦਿਓ ਕਿਤੇ, ਇੱਧਰ ਬੁਲਾਓ ਇਹਨੂੰ।
ਇੱਧਰ ਆ ਓ,
ਇੱਧਰ ਆ।
ਅਸੀਂ ਗੱਲ ਕਰਨ ਦੇ ਉੱਠ ਕੇ ਚੱਲ ਗਿਆ ਬੰਦਾ।
ਪੰਚਾਇਤ ਬੈਠੀ, ਬੈਠੇ ਤਾਂ ਸਹੀ ਵਿੱਚ।
ਦੋ ਮਿੰਟ ਦੋ ਮਿੰਟ।
ਸਹੀ ਆ,
ਨਹੀਂ ਬਿਸਕੀ ਬਾਈ, ਇਹ ਕੀ ਗੱਲ ਹੋਈ? ਬੰਦਾ ਪੰਚਾਇਤ ਚੋਂ ਭੱਗ ਗਿਆ ਯਾਰ।
ਯਾਰ ਦੇਖੋ, ਇਹ ਆਇਆ ਸੀ ਆਪਾਂ ਨੇ ਇਸ ਮਸਲੇ 'ਚ
ਪੰਚਾਇਤ ਦੇ ਵਿੱਚ ਉੱਠ ਕੇ ਜਾਣਾ ਬੰਦੇ ਦਾ ਦੱਸੋ, ਜਾਂ ਪੰਚਾਇਤ ਬੈਠੀ ਆ ਬੈਠ ਨਾ।
ਦੋ ਘੰਟੇ ਹੋ ਗਏ ਐਮਸੀ ਸਾਹਿਬ ਵੇਟ ਕਰਨ ਦੇ।
ਇਹ ਨਹੀਂ ਹੁੰਦਾ ਵੀ ਜਿਹੜਾ ਬੰਦਾ ਆਇਆ ਵੀ ਉਹਨੂੰ ਆਪਾਂ
ਆ ਜਾ ਉਰੇ, ਬਹਿ ਜਾ, ਇੱਕ ਮਿੰਟ ਗੱਲ ਕਰ ਲੈ।
ਉਹਦੇ ਸਹਿਮਤ
ਬਹਿ ਜਾ, ਬਹਿ ਜਾ, ਬਹਿ ਜਾ।
ਹਾਂ ਹਾਂ।
ਓਏ ਉਰੇ ਆ ਲਵੀ, ਆ ਲਵੀ, ਆ ਲਵੀ ਉਰੇ ਆ। ਓ ਲਵੀ ਕਰ
ਯਾਰ ਬਹਿ
ਉਹ ਨਾ।
ਯਾਰ।
ਬੰਦਿਆਂ
ਨੂੰ ਬਹਿ ਕੇ ਮਾਫੀ ਮੰਗਣੀ, ਵੀਡੀਓ ਬਣਾਈ ਆ।
ਤੁਹਾਡੇ ਸਾਨੂੰ ਕਿਸੇ ਨੇ ਆਈ ਨਹੀਂ ਉੱਥੇ ਵੀ ਪੰਚਾਇਤ 'ਚ ਖੜਨਾ ਕਿਵੇਂ ਹੁੰਦਾ ਹੈਗਾ? ਤੂੰ ਇੱਥੇ ਐਡੇ ਐਡੇ ਬੰਦਿਆਂ ਨੂੰ ਛੱਡ ਕੇ ਤੁਰਿਆ ਜਾਂਦਾ, ਮੂੰਹ ਚੱਕੀ ਉਧਰ ਨੂੰ।
ਕਰੇ ਵੀਡੀਓ ਨਹੀਂ ਬਣਾਉਣੀ, ਕਰੇ ਤੇਰੀਆਂ ਸ਼ਰਤਾਂ ਚੱਲਣੀਆਂ ਰੇ ਅਸੀਂ।
ਚੁੱਪ ਚੁੱਪ ਕਰ, ਇਹਨਾਂ ਗੱਲ ਕਰ ਲੈ।
ਕਦੇ ਲੱਤ ਤੇ ਲੱਤ ਧਰ ਕੇ ਗੱਲ ਕਰਦੇ, ਇਹਨਾਂ ਨੂੰ ਸਿਖਾਇਆ ਨਹੀਂ ਕਿਸੇ ਨੇ ਕੁਛ।
ਤੇਰਾ ਵਿਰੋਧ ਕਰਨ ਆਏ ਤੇ ਮੈਂ ਉਹਨਾਂ ਤੋਂ ਮਾਫੀ ਮੰਗਦਾ।
ਬਸ।
ਤੇ ਭਲਵਾਨਾਂ ਨੇ ਵੀ ਮੈਨੂੰ ਬੜੇ ਮਾਣ ਸਤਿਕਾਰ ਨਾਲ ਬਿਠਾਇਆ ਵਾ, ਤੇ ਉਹਨਾਂ ਨੇ ਇਹ ਚੀਜ਼ ਦਾ ਤੇਰਾ ਕੋਈ ਗਲਤ ਤੈਨੂੰ ਜਾਂ ਨਾ ਕੋਈ ਗਾਲ ਕੱਢੀ, ਨਾ ਤੈਨੂੰ ਮਾਰਿਆ ਕੁੱਟਿਆ। ਮੈਂ ਇਹ ਚੀਜ਼ ਦੀ
ਬਾਈ ਜੀ, ਇੱਕ ਮਿੰਟ ਮੇਰੀ ਗੱਲ ਸੁਣੋ। ਆ ਬੈਠਾ ਆਇਆ ਉਦੋਂ ਦਾ ਕੋਈ ਬੋਲੇ ਤੈਨੂੰ ਦੱਸ।
ਵਧੀਆ, ਮੈਂ ਸਾਰੇ ਵਧੀਆ, ਮੈਂ ਬਾਅਦ ਚੋਂ ਆਇਆ ਘੰਟਾ ਬਾਅਦ ਚ ਕਿੰਨੀਆਂ ਵਧੀਆ ਗੱਲਾਂ
ਦੱਸ ਫਿਰ ਕੀ ਬੋਲਿਆ ਕੋਈ ਫੇਰ?
ਫਿਰ ਯਾਰ ਤੁਸੀਂ ਪਿੰਡ ਦੇ ਆਏ ਆ ਐਮਸੀ ਆਇਆ ਅਸੀਂ ਬੈਠੇ ਅਸੀਂ ਹੱਸੀ ਜਾਂਦੇ ਹਾਂ।
ਹੱਸ ਰਹੇ ਆ, ਮਜ਼ਾਕ ਕਰ ਰਹੇ
ਜਦੋਂ ਕੋਈ ਗੱਲ
ਆਪਾਂ ਨੇ ਗਵਾਂਢੀ ਪਿੰਡਾਂ ਦੇ ਸਾਰੇ,
ਜਦੋਂ ਕੋਈ ਗੱਲ ਕਰਨ ਲੱਗੇ ਉੱਠ ਕੇ ਭੱਜ ਗਿਆ, ਦੱਸੋ।
ਐਦਾਂ ਹੀ ਵਧੀਆ ਗੱਲਾਂ ਮਾਰੀ ਜਾਂਦੇ ਸਾਰੇ।
ਹਾਂ,
ਕੋਈ ਸਗੋਂ ਹੋਰ ਵਧੀਆ ਹੋ ਗਿਆ।
ਫਿਰ ਉਹਨੂੰ ਮੈਂ ਇੱਕ ਇੱਕ ਗੱਲ ਵੀ ਆਖੀ, ਮੈਂ ਕਿਹਾ ਤੇ ਸਾਨੂੰ ਭੋਰਾ ਦੁੱਖ ਨਹੀਂ ਹੋਣਾ, ਤੂੰ ਵੀਡੀਓ ਬਣਾਈ ਸੀ ਨਾ ਉੱਥੇ ਤੂੰ ਐਂਡ ਗਲਤ ਕਰਦਾ, ਤੂੰ ਐਂਡ 'ਚ ਇਹ ਬਣਾਉਣਾ ਸੀ ਵੀ ਅਹ, ਬਾਅਦ ਦੇ ਵਿੱਚ ਉਹ ਮੁੰਡਿਆਂ ਨੇ ਜਾ ਕੇ ਕਹਿਣਾ ਉਸਤਾਦ ਜੀ ਅਸੀਂ ਨਸ਼ਾ ਕਰ- ਕੀਤਾ ਸੀ ਢਹਿ ਗਏ, ਵੀ ਇਦੋਂ ਮੁੜ ਕੇ ਅਸੀਂ ਨਸ਼ਾ ਨਹੀਂ ਕਰਦੇ, ਵੀ ਉਹ ਸਾਨੂੰ ਵੀ ਚੰਗਾ ਲੱਗਦਾ ਵੀ ਦੇਖਾ ਇਹ ਕਿੰਨਾ ਵਧੀਆ ਸੁਝਾਅ ਦਿੱਤਾ ਹੈਗਾ।
ਚਲੋ ਇੰਨੀ ਗੱਲ ਨਾਲ ਮੁੱਕਦੀ ਹੈ।
ਅਸੀਂ ਤਾਂ ਨਾ ਗੱਲਾਂ ਕਰ ਰਹੇ ਸੀ।
ਨਹੀਂ ਇਹਦੇ ਵਿੱਚ ਕੀ ਹੁੰਦਾ, ਮੁਕੱਦਮੇ ਦਰਜ ਹੁੰਦੇ ਨੇ, ਬੇਲਾਂ ਲੱਗਦੀਆਂ, ਵਕੀਲ ਕਰਦੇ, ਉਹੀ ਜੱਟ ਤੇ ਬਾਣੀਆਂ ਤਾਂ ਹੈਗਾ ਜੇ ਬਾਣੀਆਂ।
ਨਹੀਂ ਉਹੀ ਗੱਲ ਵੀ ਤਾਂ ਅਸੀਂ ਆਪਦੇ ਖਾੜੇ 'ਚ ਬੈਠੇ, ਅਸੀਂ ਆਪਦੇ ਖਾੜਿਆਂ 'ਚ ਬੈਠੇ ਭਲਵਾਨੀ ਕਰਦੇ, ਕਿਉਂ ਸਾਨੂੰ ਤੰਗ ਕਰੀ ਜਾਂਦੇ ਹੋ?
ਦੋ ਮਿੰਟ ਦੀ ਗੱਲ ਹੁੰਦੀ
ਦੱਸੋ ਭਲਵਾਨ ਕਿਹਨੂੰ ਕੋਈ ਇੱਥੇ ਮੇਰੇ ਚੀਮਾ ਦੇ ਖੜੇ ਨੇ, ਕਿਹਨੂੰ ਪਿਰਤੀ ਕਰਦੇ ਤੰਗ ਅਸੀਂ? ਤੈਨੂੰ ਪਿੰਡ ਜਾ ਕੇ ਕਿਤੇ ਤੰਗ ਕੀਤਾ? ਤੁਹਾਡੇ ਪਿੰਡ ਅਸੀਂ ਘੁਲ ਕੇ ਆਇਆਂਗੇ, ਤੁਹਾਡੇ ਪਿੰਡ ਘੁਲ ਕੇ ਆਏ ਅਸੀਂ। ਉਹਨਾਂ ਨੇ ਆਖਿਆ ਮੇਰੇ ਕੋਲ ਪੰਜਾਹ ਹਜ਼ਾਰ ਹੈ, ਮੈਂ ਕਿਹਾ ਯਾਰ ਕੋਈ ਗੱਲ ਨਹੀਂ ਸੀ ਘੁਲਾਂਗੇ, ਪੰਜਾਹ ਹਜ਼ਾਰ ਹੀ ਦੇ ਦਿਓ ਤੁਸੀਂ। ਸਾਡੇ ਤੇ ਤਾਂ ਕੀ
ਜੇ ਅਸੀਂ ਧੱਕੇ ਮਾਰਨੇ ਆ ਆਪਦੇ ਲੈਵਲ ਤੇ ਬੰਦੇ ਨੂੰ ਮਾਰਾਂਗੇ।
ਮੈਂ ਮੈਂ ਸਮਝਦਾ ਹਾਂ, ਪਰ ਚਲੋ ਆਪਾਂ
ਪਤਾ ਕਿੱਦਾਂ ਇਹਨਾਂ ਚੋਂ ਕਿਸੇ ਵੀ ਬੰਦੇ ਦੀ ਇਹ ਲਾਈਨ ਨਹੀਂ ਗੀ ਵੀ ਕੋਈ ਬਦਮਾਸ਼ੀ ਵਾਲੀ, ਪਰ ਇਹ ਇੱਕ ਮਜਬੂਰੀ ਆ।
ਮਜਬੂਰੀ
ਠੀਕ ਆ, ਮਜਬੂਰੀ ਆ। ਬੰਦਾ ਉੱਠ ਕੇ ਗਿਆ, ਇਹਦੇ ਨਾਲ ਨਾਈਸਲੀ ਗੱਲ ਕਰਨੀ ਸੀ ਲਿਖਾ ਕੇ, ਉਹ ਉੱਠ ਕੇ ਜਾਣਾ। ਇੱਕ ਪਾਸੇ ਤਾਂ ਪੰਜਾਹ ਬੰਦੇ ਬੈਠੇ ਆ, ਉਹ ਵੀ ਦੁਨੀਆ ਦੇ ਟੌਪ, ਠੀਕ ਆ, ਆਪਾਂ ਤੂੰ ਇਕੱਲਾ ਜਾ ਰਿਹਾ, ਦੱਸੋ ਚੰਗੀ ਗੱਲ ਆ ਜੀ ਇਹ? ਠੀਕ ਆ, ਫਿਰ ਤਾਂ ਹੋ ਗਏ ਸਾਰੇ।
ਜੇ ਪਹਿਲਾਂ ਦੂਜਾ ਮੁੰਡਾ ਬੋਲੇ ਤਾਂ ਹੀ ਪਿੰਡੋਂ ਬੁਲਾਉਣੀ ਪਈ, ਨਹੀਂ ਤਾਂ ਇਹ ਗੱਲ ਵੀ
ਦੋ ਇੱਥੋਂ ਕੁਛ ਦਾ ਕੁਛ ਹੋ ਜਾਣਾ।
ਉਹਦਾ ਆਪਣਾ ਹੱਕ ਵੀ ਨਹੀਂ ਬਣਦਾ ਕੁੱਟਣ ਦਾ ਕਿਸੇ ਨੂੰ। ਜੇ ਆਪਾਂ ਘਰ ਬੁਲਾਇਆ ਬੰਦਾ, ਗੱਲ ਨਹੀਂ ਸਮਝਦੇ। ਉਹ ਤੇਰੀ ਗਲਤੀ ਇਹ ਹੈਗਾ ਕਿ ਤੂੰ ਉੱਠ ਕੇ ਭੱਜ ਗਿਆ, ਤੇਰੇ ਅਸੀਂ ਪਤਾ ਤਿੰਨ ਘੰਟੇ ਬੈਠੇ ਇੱਥੇ।
ਨਾਲੇ ਪਹਿਲਾਂ ਇਹਨੂੰ ਆਖਿਆ ਵੀ ਜਿੰਦਾ ਪੁੱਛੇ ਨੂੰ ਕੁਛ ਪਾਣੀ
ਪਿਆਰ ਨਾਲ ਬਾਈ ਸਾਰੀਆਂ ਗੱਲਾਂ
ਗੱਲਾਂ ਕਰੀ ਜਾਂਦੇ ਆ।
ਬੋਲਦੇ
ਬੜਾ ਕਿਹੜਾ
ਨਹੀਂ ਮੇਰੀ ਗੱਲ
ਕਿਉਂਕਿ ਕੱਲ ਨੂੰ ਮੈਨੂੰ ਵੀ
ਨਾ ਨਾ ਬੈਠੇ
ਤੁਸੀਂ ਖੜਾ ਹੋ
ਓਏ ਓਏ ਬਹਿ ਤੇ
ਬਾਈ ਖੜਾ ਕੇ ਖੜਾ ਕੇ
ਆਪਾਂ
ਸਾਰੇ ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਆਪਾਂ ਬਹਿਣਾ ਨਹੀਂ ਭਾਈ, ਇਹਨਾਂ ਨੂੰ ਕਾਹਤੋਂ ਬਿਠਾਉਣਾ ਯਾਰ?
ਇੱਧਰ ਆਓ।
ਖੜ ਕੇ ਪਿੱਛੇ ਹੋ ਚਲੋ।
ਇਹਨੂੰ ਪਿੱਛੇ ਖੜਾ ਕੇ ਬਣਾ ਲਓ।
ਨਹੀਂ ਕਹਾ ਹੋਇਆ ਨਾ ਜੋ ਉਹਦੇ ਦਿਲ ਚ ਆ ਉਹ ਬੋਲੇ।
ਇਹ ਤੁਹਾਨੂੰ ਜਿਹੜੇ ਦਿਨ ਦੇਖਣੇ ਪੈ ਰਹੇ ਆ, ਇਹਦੀ ਜ਼ਿੰਮੇਵਾਰ ਇਹ ਲੋਕ ਨੇ।
ਤੁਹਾਨੂੰ ਨੇ ਬਾਈ ਬਾਈ ਆਪਣੇ ਹੁਣ ਵੱਢ ਕੇ ਦੋ।
ਦੂਸਰਾ ਬਣਾ ਦੇ ਫਿਰ, ਕਿੱਡੀ ਗਾਇ ਗੱਲ, ਤੂੰ ਵੀ ਤਾਂ ਬਣਾਈ ਆ।
ਰੁਪਿੰਦਰ ਬਾਈ, ਜਿਹੜੀ ਵੀਡੀਓ ਬਣੂਗੀ, ਠੀਕ ਆ, ਉਹ ਇਹਦੇ ਚੈਨਲ ਤੇ ਪਾਊਗੀ। ਹਾਂ, ਜਿਹੜੇ ਚੈਨਲ ਤੇ ਇਹਨੇ ਭਲਵਾਨਾਂ ਬਾਰੇ ਪਾਈ ਆ, ਉਸੇ ਚੈਨਲ ਤੇ ਉਹ ਵੀਡੀਓ ਪਾਊਗੀ। ਭਲਵਾਨਾਂ ਵਾਲੀ ਜਿਹੜੀ ਵੀਡੀਓ ਡਿਲੀਟ ਹੋਊਗੀ।
ਠੀਕ ਆ, ਠੀਕ ਆ। ਅੱਗੇ ਤੋਂ ਇਨ ਫਿਊਚਰ ਜੇ ਕੋਈ ਵੀ ਇਸ ਤਰ੍ਹਾਂ ਦਾ ਇਹਨੇ ਕਿਸੇ ਵੀ ਸਪੋਰਟਸਮੈਨ ਠੀਕ ਆ, ਚਾਹੇ ਕਬੱਡੀ ਚਾਹੇ ਭਲਵਾਨੀ ਆ, ਕੋਈ
ਸਪੋਰਟਸ ਨੂੰ ਲੈ ਕੇ,
ਹੋਰ ਮੁੱਦੇ ਬਹੁਤ ਆ ਪੰਜਾਬ ਦੇ, ਉਹਦੇ ਤੇ ਬੋਲੇ ਯਾਰ।
ਮਿਹਨਤ ਕਰਦੇ ਕਬੱਡੀ ਵਾਲੇ ਕਰਦੇ
ਕੋਈ ਵੀ ਬੋਲੂਗਾ ਤੇ ਫਿਰ ਬਹਿਣਾ ਨਹੀਂ ਆ।
ਨਾ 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 ਜੀ ਨਾ।
ਅੱਜ ਬਹਿ ਗਏ ਆ ਸਿਰਫ ਭਲਵਾਨ ਦੇ ਮੂੰਹ ਨੂੰ, ਫੇਰ ਮੇਰਾ ਵੀਰ ਬਹਿਣ ਵਾਲਾ ਕੰਮ ਹੈ।
ਤੁਸੀਂ ਘਰ ਆਏ ਹੋ ਤਾਂ ਇੱਜ਼ਤ ਕਰ ਰਹੇ, ਜਿੱਦਾਂ ਮਰਜ਼ੀ ਤੁਸੀਂ ਬਚ ਗਏ ਆ।
ਠੀਕ ਹੈ ਨਾ? ਇਹ ਆਪਣੇ ਮਨ ਨਾਲ ਸਲਾਹ ਕਰ ਲਓ ਜਿਹੜਾ ਕਰਨਾ।
ਸਾਡੇ ਬੰਦਿਆਂ ਦਾ ਟਾਈਮ ਵੇਟ ਕਰਨ ਦੇ ਆ ਆਪਾਂ ਤੇ ਮੂਡ ਵਧੀਆ ਹੋ ਗਿਆ, ਗੱਲਾਂ ਵਧੀਆ ਕਰਨ ਦੇ।
ਇੱਕ ਮਿੰਟ ਬਣਾ
ਆ ਆ ਆ ਜਿਹੜਾ ਮਾਹੌਲ ਕੀਤਾ ਖਰਾਬ।
ਕੱਟ ਕੇ ਦੁਬਾਰੇ ਕੱਟ ਕੇ ਦੁਬਾਰੇ ਬਣਾ
ਬਣਾ ਲਓ, ਕੋਈ ਗੱਲ ਨਹੀਂ।
ਦੋ ਬਣਾ ਲਓ ਇੱਕ।
ਸਿੱਧੇ ਸਿੱਧੇ ਲਫ਼ਜ਼ਾਂ 'ਚ ਕਲੀਅਰ ਕਰਾਂ, ਠੀਕ ਆ? ਵੀ ਜੇ ਤੂੰ ਇੱਕ ਮਿੰਟ, ਇੱਕ ਮਿੰਟ, ਇਹ ਜੇ ਤੂੰ ਗੱਲ ਕਰਦਾ ਨਾ ਵੀ ਤੂੰ ਉੱਠ ਕੇ ਚੱਲ ਗਿਆ, ਬੜਾ ਤੂੰ ਖੱਬੀ ਖਾਣ। ਅੱਜ ਦੇ ਟਾਈਮ 'ਚ ਕੱਲ੍ਹ ਦਾ ਕਿਸੇ ਨੂੰ ਨਹੀਂ ਪਤਾ, ਅੱਜ ਦੇ ਟਾਈਮ 'ਚ ਵੀਰ ਮੇਰਾ ਤੇਰੇ ਪੱਲੇ ਕੁਛ ਨਹੀਂ ਹੈਗਾ, ਠੀਕ ਆ? ਸੌ ਹੱਥ ਰਸਾ ਸਿਰੇ ਦੇ ਗੰਢ, ਨਾ ਤੇਰੇ ਪੱਲੇ ਕੋਈ ਕਰਤੂਤ ਆ, ਠੀਕ ਆ, ਨਾ ਤੇਰੇ 'ਚ ਕੋਈ ਸਿਆਣਪ ਆ। ਉਲਟਾ ਤੂੰ ਉਹਨਾਂ ਨੂੰ ਸ਼ਰਮਿੰਦੇ ਕਰਾਉਣਾ ਜਿਹੜੇ ਤੇਰੇ ਪਿੱਛੇ ਆਏ ਆ, ਠੀਕ ਆ?
ਆਏ ਆ ਯਾਰ ਬੰਦੇ, ਬੈਠ ਕੇ ਗੱਲ ਕਰੋ।
ਉਹਨਾਂ ਦੀ ਸ਼ਰਮ
ਨਹੀਂ ਯਾਰ, ਦੱਸੋ ਵੀ ਉੱਠਣ ਦਾ ਕਾਰਨ ਹੈ ਜੀ, ਮੈਂ ਉੱਠ ਕੇ ਜਾਊਂਗਾ, ਮੇਰੀ ਇਹ ਗੱਲ ਮਸਲਾ ਨਹੀਂ ਹੋ ਰਿਹਾ।
ਕੀ ਖੱਟੀ ਕੱਟ ਲਈ ਉੱਠ?
ਫਿਰ ਸਾਨੂੰ ਇਹਨਾਂ ਪਿੰਡੋਂ ਨਹੀਂ ਸੀ ਬੁਲਾਉਣਾ, ਇਹਨੇ ਜਾਣਾ ਹੀ ਸੀ।
ਹਾਂ ਨਹੀਂ ਇੱਥੇ ਬਹਿ ਕੇ ਦੱਸਦੇ ਵੀ ਮੈਨੂੰ ਆ ਮਨਜ਼ੂਰ ਨਹੀਂ
ਹਾਂ,
ਸਮਝੌਤਾ ਹੋ ਗਿਆ, ਆਪਾਂ ਸਾਈਨ ਹੀ ਕਰ ਰਹੇ ਨੇ।
ਅਸੀਂ ਤੁਹਾਨੂੰ ਪਤਾ ਕਿੰਨਾ ਟਾਈਮ
ਜੇ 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 ਪਤਾ ਕੀ ਗੱਲ ਜੇ ਧੱਕੇ ਮਾਰਨ ਵਾਲੀ ਗੱਲ ਹੁੰਦੀ, ਤੁਸੀਂ ਆਉਣ ਸਾਰ ਪੁੱਛਦੇ ਹੀ ਨਾ, ਚਪੇੜੇ ਮਾਰਦੇ ਜੋ ਆਪਦੀ ਸੱਟ ਫੇਟ ਮਾਰਦੀ।
ਮੈਨੂੰ ਮਨਜ਼ੂਰ ਤੁਸੀਂ
ਦੇ ਮੂੰਹ
ਹਾਂ, ਚੁੱਪ ਕਰਕੇ ਆਪਾਂ ਬੈਠੇ ਆ।
ਜੇ ਤੈਨੂੰ ਹੁਣ ਵੀ ਸਾਨੂੰ ਹੁਣੇ ਦੱਸ ਦੇ।
ਸਾਰੇ ਆਪਾਂ ਆਏ ਹੋਰ ਮੂਡ ਸੀਗੇ, ਠੀਕ ਆ? ਉੱਥੇ ਮਾਹੌਲ ਏਦਾਂ ਆਪਣਾ ਹੋਰ ਬਣ ਗਿਆ, ਚਲੋ ਆਪਾਂ ਕਹਿੰਦੇ ਗੱਲ ਨਿਬੜ ਜੇ।
ਆਪਾਂ ਤੁਹਾਡੇ ਥਰੂ ਆਏ ਆ, ਇਹ ਬ- ਮੂੰਹ ਤੇ ਬੈਠਾ, ਤੇਰੇ ਤੇ ਕੋਈ ਪ੍ਰੈਸ਼ਰ ਨਹੀਂ, ਸਲਾਹ ਕਰਨੀ ਹੁਣ ਕਰ ਲਾ। ਜੇ ਤੈਨੂੰ ਨਹੀਂ ਮਨਜ਼ੂਰ ਹੁਣ ਮੇਰਾ ਵੀ ਦੱਸ ਦੇ, ਫਿਰ ਆਪਾਂ ਜਿਵੇਂ ਵੇਖਣਾ।
ਤਾਂ ਵੀ ਤੈਨੂੰ ਹੁਣ ਵੀ ਛੱਡ ਦਾਂਗੇ, ਬਾਕੀ ਬਾਅਦ ਚ ਹੀ ਵੇਖ
ਬਾਅਦ ਚ।
ਅੱਜ ਅੱਜ ਤਾਂ ਭੇਜਾਂਗੇ ਇਹ ਤਾਂ ਗੱਲ ਜੇ ਮੰਨ ਲਓ ਬਾਈ ਨੂੰ ਨਹੀਂ ਮਨਜ਼ੂਰ, ਤੈਨੂੰ ਅੱਜ ਬਾਅਦ ਤੇ ਜਾਊਗਾ, ਉਸ ਤੋਂ ਬਾਅਦ ਤੁਸੀਂ ਜੋ ਮਰਜ਼ੀ।
ਅੱਜ ਭੇਜਾਂਗੇ। ਅਸੀਂ
ਇਹ ਪਿਆਰੀ ਗੱਲ ਹੈ।
ਕੀ ਵੇਖਦਾ ਯਾਰ।
ਜਾਂ ਬਾਈ ਤੂੰ
ਮੈਂਬਰ ਸਾਹਿਬ, ਇਹਨੇ ਰੂ- ਮੇਰੀ ਗੱਲ ਸੁਣ ਲਓ, ਸਾਨੂੰ ਬਹੁਤ ਤਜਰਬੇ ਗੱਲਾਂ ਦਾ ਰੂਪ ਹੋਰ ਧਾਰ ਦੂ ਗੱਲ। ਗੱਲ ਮਾਮੂਲੀ ਦੋ ਗੱਲਾਂ ਨੇ ਵੀ ਮੈਥੋਂ ਹੋ ਗਈ ਗਲਤੀ, ਗਲਤੀ ਕੀਤੀ ਇਹਨੇ ਮੁੰਡੇ ਨੇ। ਕੀਤੀ ਹੈ ਜੀ। ਵੀ ਮੈਂ ਮਾਫੀ ਮੰਗਦਾ ਜੀ, ਭਲਵਾਨਾਂ ਦਾ ਮੇਰਾ ਇੱਥੇ ਆਉਣ ਦਾ ਬੜਾ ਸਤਿਕਾਰ ਕੀਤਾ।
ਸਤਿ ਸ੍ਰੀ ਅਕਾਲ ਬਾਈ ਜੀ। ਆਪਾਂ ਨੇ ਪਿਛਲੇ ਦਿਨ ਇੱਕ ਵੀਡੀਓ ਬਣਾਈ ਸੀ ਪਾਪਾ ਮੱਲ, ਜਿਹਦੇ ਵਿੱਚ ਕਿ ਪਹਿਲਵਾਨਾਂ ਨੂੰ ਜਰਦਾ ਲਾਉਂਦਾ ਦਿਖਾਇਆ ਗਿਆ ਸੀ। ਉਹਦੇ ਵਿੱਚ ਸਾਡਾ ਮਕਸਦ ਨਹੀਂ ਸੀ ਕਿ ਦਿਲਾਂ ਨੂੰ ਠੇਸ ਪਹੁੰਚੇ ਕਿਸੇ ਨੂੰ, ਪਰ ਫਿਰ ਵੀ ਕੁਝ ਕੁ ਪਹਿਲਵਾਨਾਂ ਦੇ ਜਿਨ੍ਹਾਂ ਦੇ ਦਿਲਾਂ ਨੂੰ ਠੇਸ ਪਹੁੰਚੀ, ਅਸੀਂ ਉਹਨਾਂ ਤੋਂ ਮਾਫੀ ਚਾਹੁੰਦੇ ਹਾਂ। ਅੱਗੇ ਤੋਂ ਅਸੀਂ ਕੋਈ ਵੀ ਸਪੋਰਟਸ ਰਿਲੇਟਡ ਕੋਈ ਵੀ ਇਦਾਂ ਦੀ ਵੀਡੀਓ ਨਹੀਂ ਬਣਾਵਾਂਗੇ। ਇਸ ਇਸ ਤਰ੍ਹਾਂ ਦੀ ਜੇ ਕੋਈ ਵੀ ਇਸ ਤਰ੍ਹਾਂ ਦੀ ਕੋਈ ਵੀਡੀਓ ਬਣਾਵੇ ਤਾਂ ਅਸੀਂ ਆਪ ਜ਼ਿੰਮੇਵਾਰ ਹੋਵਾਂਗੇ।